ਜੀ ਉਸ ਪਿੰਡੋਂ ਆਏ ਜਿੱਥੇ ਰੁੱਖ ਵੀ ਨਾ, ਇਹਨਾਂ ਦੇ ਤੌੜਿਆਂ ਵਰਗੇ ਮੂੰਹ ਉੱਤੇ ਮੁੱਛ ਵੀ ਨਾ, ਇਹਨਾਂ ਦੇ ਤੌੜਿਆਂ ਵਰਗੇ ਮੂੰਹ ਉੱਤੇ ਮੁੱਛ ਵੀ ਨਾ, ਇਹਨਾਂ ਦੇ ਤੌੜਿਆਂ ਵਰਗੇ ਮੂੰਹ ਉੱਤੇ ਮੁੱਛ ਵੀ ਨਾ। ਜੀ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਨਾ, ਇਹਨਾਂ ਦੇ ਖੱਪੜਾਂ ਵਰਗੇ ਮੂੰਹ ਉੱਤੇ ਰੂਪ ਵੀ ਨਾ, ਇਹਨਾਂ ਦੇ ਖੱਪੜਾਂ ਵਰਗੇ ਮੂੰਹ ਉੱਤੇ ਰੂਪ ਵੀ ਨਾ। ਜਾਂਜੀ ਉਸ ਪਿੰਡੋਂ ਆਏ ਜਿੱਥੇ ਟਾਹਲੀ ਵੀ ਨਾ, ਇਹਨਾਂ ਦੇ ਪੀਲੇ ਡੱਡੂ ਮੂੰਹ ਉੱਤੇ ਲਾਲੀ ਵੀ ਨਾ, ਇਹਨਾਂ ਦੇ ਪੀਲੇ ਡੱਡੂ ਮੂੰਹ ਉੱਤੇ ਲਾਲੀ ਵੀ ਨਾ, ਇਹਨਾਂ ਦੇ ਪੀਲੇ ਡੱਡੂ ਮੂੰਹ ਉੱਤੇ ਲਾਲੀ ਵੀ ਨਾ। 12 ਮਹੀਨੇ ਅਸੀਂ ਤੱਕਣ ਤੱਕਿਆ, ਫਿਰ ਵੀ ਲਾੜਾ ਤੁਸੀਂ ਕਾਲਾ ਹੀ ਰੱਖਿਆ। ਸਾਬਣ ਲਾਉਣਾ ਸੀ, ਸਾਬਣ ਲਾਉਣਾ ਸੀ, ਨੀ ਲੱਜਿਓ ਲੱਜ ਤੁਹਾਨੂੰ ਨਹੀਂ, ਨੀ ਲੱਜਿਓ ਲੱਜ ਤੁਹਾਨੂੰ ਨਹੀਂ, ਨੀ ਲੱਜਿਓ ਲੱਜ ਤੁਹਾਨੂੰ ਨਹੀਂ। ਕੋਰੀ ਤੇ ਤੌੜੀ ਅਸਾਂ ਰਿੰਨੀਆਂ ਗੁੱਲੀਆਂ, ਕੋਰੀ ਤੇ ਤੌੜੀ ਅਸਾਂ ਰਿੰਨੀਆਂ ਗੁੱਲੀਆਂ, ਭੁੱਖ ਤੇ ਲੱਗੀ ਲਾੜੇ ਕੱਢੀਆਂ ਬੁੱਲੀਆਂ, ਰੋਟੀ ਖਵਾਉਣੀ ਪਈ, ਨੀ ਲੱਜਿਓ ਲੱਜ ਤੁਹਾਨੂੰ ਨਹੀਂ, ਨੀ ਲੱਜਿਓ ਲੱਜ ਤੁਹਾਨੂੰ ਨਹੀਂ, ਨੀ ਲੱਜਿਓ ਲੱਜ ਤੁਹਾਨੂੰ ਨਹੀਂ। 12 ਮਹੀਨੇ ਸੁਨਿਆਰਾ ਬਿਠਾਇਆ, 12 ਮਹੀਨੇ ਸੁਨਿਆਰਾ ਬਿਠਾਇਆ, ਚਾਂਦੀ ਦੇ ਗਹਿਣਿਆਂ ਤੇ ਪਾਣੀ ਫਿਰਾਇਆ, ਪਿੱਤਲ ਲਾਉਣਾ ਸੀ, ਪਿੱਤਲ ਪਾਉਣਾ ਸੀ, ਨੀ ਲੱਜਿਓ ਲੱਜ ਤੁਹਾਨੂੰ ਨਹੀਂ, ਨੀ ਲੱਜਿਓ ਲੱਜ ਤੁਹਾਨੂੰ ਨਹੀਂ, ਨੀ ਲੱਜਿਓ ਲੱਜ ਤੁਹਾਨੂੰ ਨਹੀਂ। ਪੈਸਾ ਪੈਸਾ ਸਾਡੇ ਪਿੰਡ ਦਿਓ ਪਾਓ, ਪੈਸਾ ਪੈਸਾ ਸਾਡੇ ਪਿੰਡ ਦਿਓ ਪਾਓ, ਲਾੜੇ ਜੋਗਾ ਤੁਸੀਂ ਵਾਜਾ ਮੰਗਾਓ, ਜੰਜ ਤੇ ਸਜਦੀ ਨਹੀਂ, ਨੀ ਲੱਜਿਓ ਲੱਜ ਤੁਹਾਨੂੰ ਨਹੀਂ, ਨੀ ਲੱਜਿਓ ਲੱਜ ਤੁਹਾਨੂੰ ਨਹੀਂ, ਨੀ ਲੱਜਿਓ ਲੱਜ ਤੁਹਾਨੂੰ ਨਹੀਂ। ਵਾਹ ਵਾਹ ਨੀ ਚਰਖਾ ਚਮਕਦਾ, ਹੋਰ ਤਾਂ ਲਾੜਾ ਚੰਗਾ ਭਲਾ, ਢਿੱਡ ਉਹਦਾ ਲਮਕਦਾ, ਢਿੱਡ ਉਹਦਾ ਲਮਕਦਾ। ਵਾਹ ਵਾਹ ਨੀ ਚਰਖੇ ਪੀੜ੍ਹੀਆਂ, ਹੋਰ ਤਾਂ ਕੁੜਮ ਚੰਗਾ ਭਲਾ, ਅੱਖਾਂ ਟੀਰਮ ਟੀਰੀਆਂ, ਅੱਖਾਂ ਟੀਰਮ ਟੀਰੀਆਂ। ਅਸਾਂ ਨੇ ਕੀ ਕਰਨੇ ਬੇਬਹਾਰੇ ਕੱਦੂ, ਲਾੜਾ ਬੈਠਾ ਐਂ ਜਾਪੇ ਜਿਉਂ ਛੱਪੜ ਕੰਢੇ ਡੱਡੂ, ਅਸਾਂ ਨੇ ਕੀ ਕਰਨੇ ਪੱਤਾਂ ਬਾਝ ਕਰੇਲੇ, ਅਸਾਂ ਨੇ ਕੀ ਕਰਨੇ ਪੱਤਾਂ ਬਾਝ ਕਰੇਲੇ। ਲਾੜੇ ਦਾ ਚਾਚਾ ਐ ਝਾਕੇ ਜਿਵੇਂ ਚਾਮ ਚਿੜਕਦੇ ਡੇਲੇ।
ਲਾੜੇ ਦਾ ਚਾਚਾ ਐ
ਝਾਕੇ ਜਿਵੇਂ ਚਾਮ ਚਿੜਕਦੇ ਡੇਲੇ। ਜਾਂਝੀਓ ਮਾਂਝੀਓ ਕਿਹੜੇ ਵੇਲੇ ਹੋਏ ਨੇ, ਖਾ ਖਾ ਕੇ ਰੱਜੇ ਨਾ ਢਿੱਡ ਨੇ ਕਿ ਟੋਏ ਨੇ। ਖਾ ਖਾ ਕੇ ਰੱਜੇ ਨਾ ਢਿੱਡ ਨੇ ਕਿ ਟੋਏ ਨੇ। ਨਿੱਕੇ ਨਿੱਕੇ ਮੂੰਹ ਇਹਨਾਂ ਦੇ ਢਿੱਡ ਨੇ ਕਿ ਖੂਹ ਨੇ। ਨਿੱਕੇ ਨਿੱਕੇ ਮੂੰਹ ਇਹਨਾਂ ਦੇ ਢਿੱਡ ਨੇ ਕਿ ਟੋਏ ਨੇ। ਜਾਂਝੀਆਂ ਨੂੰ ਖਲ ਕੁੱਟ ਕੇ ਦਿਓ ਜਿੰਨਾ ਤੌਣ 25 ਸੇਰ ਖਾਣਾ। ਸਾਨੂੰ ਪੂਰੀਆਂ ਜੀ ਜਿੰਨਾ ਮੁਸ਼ਕ ਨਾਲ ਰੱਜ ਜਾਣਾ। ਸਾਨੂੰ ਪੂਰੀਆਂ ਜੀ ਜਿੰਨਾ ਮੁਸ਼ਕ ਨਾਲ ਰੱਜ ਜਾਣਾ। ਬੀਬੀ ਲਾਡਲੀ ਨੀ ਰੋਟੀ ਪਿੱਛੋਂ ਮੰਗੇ ਖੀਰ। ਬੀਬੀ ਦਾ ਬਾਪੂ ਐ ਬੈਠਾ ਜਿਉਂ ਰਾਜਾ ਵਿੱਚ ਵਜ਼ੀਰ। ਬੀਬੀ ਦਾ ਬਾਪੂ ਐ ਬੈਠਾ ਜਿਉਂ ਰਾਜਿਆਂ ਵਿੱਚ ਵਜ਼ੀਰ। ਸਭ ਗੈਸ ਬੁਝਾ ਦਿਓ ਜੀ, ਸਾਡਾ ਕੁੜਮ ਬੈਟਰੀ ਵਰਗਾ। ਸਭ ਗੈਸ ਬੁਝਾ ਦਿਓ ਜੀ, ਸਾਡਾ ਕੁੜਮ ਬੈਟਰੀ ਵਰਗਾ। ਸਭ ਮਿਰਚਾਂ ਕੋਟੋ ਜੀ, ਸਾਡਾ ਕੁੜਮ ਘੋਟਣੇ ਵਰਗਾ। ਸਭ ਮਿਰਚਾਂ ਕੋਟੋ ਜੀ, ਸਾਡਾ ਕੁੜਮ ਘੋਟਣੇ ਵਰਗਾ। ਮਣ ਮੱਕੀ ਪਿਹਾ ਦਿਓ ਜੀ, ਸਾਡਾ ਕੁੜਮ ਵਹਿੜਕੇ ਵਰਗਾ। ਮਣ ਮੱਕੀ ਪਿਹਾ ਦਿਓ ਜੀ, ਸਾਡਾ ਕੁੜਮ ਵਹਿੜਕੇ ਵਰਗਾ।